ਜਿਹੜੇ ਵਿੱਚ ਵਾਲੇ ਖੜੇ ਆ, ਕਿਉਂਕਿ ਉੱਧਰ ਦਿਖਦਾ ਨਹੀਂ, ਮਾਵਾਂ ਭੈਣਾਂ ਪਿੱਛੇ ਖੜੀਆਂ। ਜਦ ਇੱਥੇ ਬੈਠ ਜਾਓ, ਇੱਥੇ ਜਾਂ ਅੱਗੇ ਨੂੰ ਆ ਜਾਓ, ਅੱਗੇ ਸਿਕਿਉਰਿਟੀ ਵਾਲੇ, ਪੁਲਿਸ ਵਾਲੇ ਵੀਰਾਂ ਨੂੰ ਬੇਨਤੀ ਕਰਦਾ, ਆਪਣੇ ਨੇ ਸਾਰੇ, ਕੋਈ ਗੱਲ ਨਹੀਂ, ਉਹ ਪਿੱਛੇ ਨਜ਼ਰ ਨਹੀਂ ਆਉਂਦਾ ਨਾ। ਆ ਜਿਹੜੇ ਸਲੋਗਨ ਵੀ ਮੈਂ ਸਾਰੇ ਪੜ੍ਹ ਲਏ, ਕਿਰਪਾ ਕਰਕੇ ਭੈਣਾਂ ਵੀ, ਛੋਟੀਆਂ ਛੋਟੀਆਂ ਬੱਚੀਆਂ ਵੀ ਸਲੋਗਨ ਲੈ ਕੇ ਖੜੀਆਂ ਨੇ, ਬਹੁਤ ਵੱਡਾ ਇੱਕ ਪ੍ਰੇਰਨਾ ਵਾਲਾ ਕੰਮ ਹੈ। ਸੋ ਉਹ ਵੀ ਕਿਉਂਕਿ ਪਿੱਛੇ ਨਜ਼ਰ ਨਹੀਂ ਆਉਂਦਾ, ਫਿਰ ਜਿੰਨੇ ਵੀ ਤੁਸੀਂ ਮੇਰਾ ਪਿੰਡ ਹੋਵੇਗਾ ਨਸ਼ਾ ਮੁਕਤ, ਨਸ਼ਿਆਂ ਨੂੰ ਆਖੋ ਨਾ, ਯੁੱਧ ਨਸ਼ਿਆਂ ਵਿਰੁੱਧ, ਮੈਂ ਸਾਰੇ ਸਲੋਗਨ ਪੜ੍ਹ ਲਏ। ਮੈਂ ਬੀਡੀਸੀ ਦਾ ਮੈਂਬਰ ਹਾਂ, ਪੰਜਾਬੀਓ ਜਾਗੋ ਨਸ਼ੇ ਤਿਆਗੋ। ਸੋ ਮੈਂ ਤੁਹਾਡੇ ਸਾਰੇ ਸਲੋਗਨ ਮੈਂ ਪੜ੍ਹ ਦਿੰਦਾ। ਸੋ ਸਭ ਤੋਂ ਪਹਿਲਾਂ ਤਾਂ ਮੈਂ ਮੰਚ ਤੇ ਬੈਠੇ ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ, ਦਿਸ਼ਾ ਨਿਰਦੇਸ਼ਕ, ਭਾਰਤ ਦੀ ਰਾਜਨੀਤੀ ਨੂੰ ਇੱਕ ਨਵੀਂ ਦਿਸ਼ਾ ਤੇ ਦਸ਼ਾ ਦੇਣ ਵਾਲੇ ਮਾਣਯੋਗ ਅਰਵਿੰਦ ਕੇਜਰੀਵਾਲ ਸਾਹਿਬ, ਸਕੂਲਾਂ ਨੂੰ, ਸਰਕਾਰੀ ਸਕੂਲਾਂ ਨੂੰ ਇੱਕ ਨਵੀਂ ਦਿੱਖ ਤੇ ਸਰਕਾਰੀ ਸਕੂਲਾਂ ਦਾ ਕਾਇਆ ਪਲਟ ਕਰਨ ਵਾਲੇ ਕ੍ਰਾਂਤੀਕਾਰੀ ਸਿੱਖਿਆ ਮੰਤਰੀ ਦੇ ਤੌਰ ਤੇ ਜਾਣੇ ਜਾਂਦੇ ਸ਼੍ਰੀ ਮਨੀਸ਼ ਸਿਸੋਦੀਆ ਜੀ, ਸਾਡੇ ਕੈਬਨਿਟ ਦੇ ਸਾਥੀ ਜਲੰਧਰ ਵੈਸਟ ਤੋਂ, ਜਲੰਧਰ ਤੋਂ ਜਦੋਂ ਹੁਣੇ ਚੁਣਾਵ ਹੋਇਆ ਬੜੀ ਭਾਰੀ ਗਿਣਤੀ ਨਾਲ ਉਹਨਾਂ ਨੇ ਚੋਣ ਜਿੱਤੀ, ਸ਼੍ਰੀ ਮਹਿੰਦਰ ਭਗਤ ਜੀ, ਸਾਡੇ ਮਹਿਲਾ ਵਿੰਗ ਦੇ ਤੇ ਬਹੁਤ ਦੇਰ ਤੋਂ ਪਾਰਟੀ ਦੇ ਵਲੰਟੀਅਰ ਦੇ ਤੌਰ ਤੇ ਕੰਮ ਕਰਦੇ ਆ, ਅਹੁਦੇਦਾਰਾਂ ਅਹੁਦਿਆਂ ਦੀ ਕਦੇ ਜ਼ਿਆਦਾ ਲਾਲਚਾ ਨਹੀਂ ਲਾਲਸਾ ਨਹੀਂ ਕੀਤੀ, ਮੈਡਮ ਖਿਆੜਾ ਮੈਡਮ ਜੀ, ਡਿਪਟੀ ਕਮਿਸ਼ਨਰ ਸਾਹਿਬ, ਸੀਪੀ ਮੈਡਮ ਤਨਪ੍ਰੀਤ ਕੌਰ ਜੀ ਔਰ ਸਾਡੀ ਸਾਰੀ ਆਫੀਸਰ ਸ਼ਾਹ ਜਿੰਨੀ ਵੀ ਜਲੰਧਰ ਜ਼ਿਲ੍ਹੇ ਨਾਲ ਸੰਬੰਧਿਤ ਹੈ ਜਾਂ ਦਿਹਾਤੀ ਨਾਲ ਸੰਬੰਧਿਤ ਹੈ, ਸਰਪੰਚ ਸਾਹਿਬਾਨ ਚਾਰ ਪਿੰਡਾਂ ਦੇ ਤੇ ਜਿੰਨੇ ਵੀ ਤੁਸੀਂ ਚੱਲ ਕੇ ਆਏ ਹੋ ਚਾਰ ਪਿੰਡਾਂ ਤੋਂ, ਲਖਨਪਾਲ, ਸਮਰਾਏ, ਜੰਡਿਆਲਾ, ਧਨੀ ਪਿੰਡ ਤੋਂ ਜਿੰਨੇ ਵੀ ਤੁਸੀਂ ਇੱਥੇ ਅੱਜ ਪੰਚ ਸਰਪੰਚ, ਖਾਸ ਤੌਰ ਤੇ ਮਾਵਾਂ ਭੈਣਾਂ ਆਈਆਂ ਨੇ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਕ ਵਾਰੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਅੱਜ ਇਸ ਗੱਲ ਦੀ ਹੋਈ ਕਿ ਲੋਕ ਆਪ ਕਹਿ ਰਹੇ ਨੇ ਕਿ ਜੀ ਪਹਿਲਾਂ ਹਾਲਾਤ ਪਿੰਡਾਂ ਦੇ ਬਹੁਤ ਬਦ ਤੋਂ ਬਦਤਰ ਸੀ, ਬਾਹਰ ਨਿਕਲਣਾ ਮੁਸ਼ਕਲ ਸੀ ਆਮ ਬੰਦੇ ਲਈ, ਧੀਆਂ ਭੈਣਾਂ ਲਈ ਬਾਹਰ ਨਸ਼ੇੜੀ ਜਾਂ ਨਸ਼ੇ ਦੇ ਤਸਕਰ ਮੋਟਰਸਾਈਕਲਾਂ ਦੀਆਂ ਡਾਰਾਂ ਦੀਆਂ ਡਾਰਾਂ ਲੈ ਕੇ ਘੁੰਮਦੇ ਸੀ। ਕੋਈ ਪਤਾ ਨਹੀਂ ਕਦੋਂ ਕਿਹਦਾ ਮੋਬਾਈਲ ਖੋਹ ਲਿਆ ਜਾਵੇ, ਵਾਲੀਆਂ ਕੰਨਾਂ ਦੀਆਂ ਖੋਹ ਲਈਆਂ ਜਾਣ, ਝਪੱਟ ਮਾਰ ਲਈ ਜਾਵੇ, ਚੇਨੀਆਂ, ਬਾਹਰ ਨਹੀਂ ਨਿਕਲਦਾ ਸੀ। ਅੱਜ ਹਾਲਾਤ ਦੋ ਮਹੀਨਿਆਂ 'ਚ ਹੀ, ਲਗਭਗ ਫਰਵਰੀ ਦੇ ਐਂਡ ਵਿੱਚ ਸ਼ੁਰੂ ਕੀਤਾ ਸੀ, ਕਿਉਂਕਿ ਉਦੋਂ ਤੱਕ ਅਸੀਂ ਨਕਸ਼ੇ ਬਣਾਉਂਦੇ ਰਹੇ ਕਿ ਕਿਵੇਂ ਕਰਨਾ ਹੈ, ਸਪਲਾਈ ਲਾਈਨ ਤੋੜਾਂਗੇ ਤਾਂ ਉਸ ਤੋਂ ਬਾਅਦ ਕੀ ਹੋਊਗਾ। ਜਿਹੜੇ ਬੱਚੇ ਇਸ ਸੰਗਤ 'ਚ ਪੈ ਗਏ, ਆਪ ਨਹੀਂ ਵੇਚਦੇ ਪਰ ਬੁਰੀ ਸੰਗਤ 'ਚ ਪੈ ਗਏ ਕਿਵੇਂ ਨਾ ਕਿਵੇਂ। ਕਈ ਵਾਰੀ ਉਹ ਉਮਰ ਐਦਾਂ ਦੀ ਹੁੰਦੀ ਹੈ ਕਿ ਆਪਸ ਯਾਰ ਦੋਸਤ ਬੈਠੇ, ਯਾਰੀ ਦੋਸਤੀ ਦੀ ਸਹੁੰ ਪਵਾ ਕੇ, ਯਾਰੀ ਦੋਸਤੀ ਦੀ ਕਸਮ ਚੁਕਾ ਕੇ, ਲਓ ਤੂੰ ਇੱਕ ਵਾਰੀ ਤਾਂ ਚੈੱਕ ਕਰ ਲਾ, ਇੱਕ ਵਾਰੀ ਤਾਂ ਚੈੱਕ ਕਰ ਲਾ। ਬਸ ਉਹ ਇੱਕ ਵਾਰੀ ਦਾ ਜਿਹੜਾ ਚੈੱਕ ਕਰਨਾ ਹੈ, ਉਹ ਐਸਾ ਜ਼ਿੰਦਗੀ ਦੀ ਬਹੁਤ ਭਾਰੀ ਗਲਤੀ ਸਾਬਤ ਹੋ ਜਾਂਦਾ ਹੈ ਕਿ ਬਾਅਦ ਚ ਪਛਤਾਵੇ ਰਹਿ ਜਾਂਦੇ ਆ, ਪਰਿਵਾਰ ਪੱਲੇ ਵੀ, ਉਹ ਬੱਚੇ ਪੱਲੇ ਵੀ। ਅਸੀਂ ਕਿਹਾ ਫਿਰ ਉਹਨਾਂ ਨੂੰ ਕਿਹੜੇ ਕਿੱਥੇ ਲੈ ਕੇ ਜਾਵਾਂਗੇ, ਫਿਰ ਉਸ ਤੋਂ ਬਾਅਦ ਉਹ ਕਿੰਨੀ ਕੁ ਗਿਣਤੀ ਹੋ ਸਕਦੀ ਹੈ, ਫਿਰ ਉਹਨਾਂ ਲਈ ਕਿੰਨੀਆਂ ਕੁ ਦਵਾਈਆਂ ਚਾਹੀਦੀਆਂ ਹੋਣਗੀਆਂ, ਓਟ ਕਲੀਨਿਕ, ਰੀਹੈਬ ਸੈਂਟਰ ਕਿੰਨੇ ਕੁ ਅਪਡੇਟ ਕਰਨ ਵਾਲੇ ਨੇ। ਫਿਰ ਉਸ ਤੋਂ ਬਾਅਦ ਜਿੰਨੇ ਐਨਡੀਪੀਐਸ ਦੇ ਪਰਚੇ ਨੇ, ਜਿਨ੍ਹਾਂ ਦੇ ਪਹਿਲਾਂ ਦੇ ਪਏ ਹੋਏ, ਜੇ ਕੋਈ ਬੰਦਾ ਪਿੰਡ ਦੇ ਵਿੱਚ ਪੰਜਾਹ ਘਰਾਂ 'ਚ ਸੱਥਰ ਵਿਛਾ ਕੇ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਨੂੰ ਚਿੱਟੇ ਰੰਗ ਦੀਆਂ ਕਰਕੇ, ਵਿਧਵਾ ਵਾਲੀਆਂ ਚੁੰਨੀਆਂ ਉਹਨਾਂ ਦੇ ਸਿਰ ਤੇ ਦਵਾ ਕੇ ਤੇ ਚਿੱਟੇ ਰੰਗ ਦੇ ਸੱਥਰ ਵਿਛਾ ਕੇ, ਤੇ ਉਹੀ ਬੰਦਾ ਉਸੇ ਪਿੰਡ 'ਚ ਤਿੰਨ ਮੰਜ਼ਲੀ ਕੋਠੀ ਪਾ ਕੇ ਤੇ ਦੀਪਮਾਲਾ ਕਰਦਾ ਹੋਵੇ, ਇਹ ਤਾਂ ਨਹੀਂ ਹੋਣ ਦੇਣਾ। ਉਹਨਾਂ ਦੇ ਘਰੇ ਤਾਂ ਫਿਰ ਬੁਲਡੋਜ਼ਰ ਚੱਲੂਗਾ ਹੀ ਚੱਲੂਗਾ। ਪੰਜਾਬੀ ਦੀ ਕਹਾਵਤ ਹੈ ਕਿ ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ। ਇਹ ਜਿਹੜਾ ਪਾਪ ਦੀ ਕਮਾਈ ਹੈ, ਦੋ ਚਾਰ ਦਿਨ ਤਾਂ ਤੁਹਾਨੂੰ ਇਹ ਬਹੁਤ ਵਧੀਆ ਤੁਹਾਡੀਆਂ ਅੱਖਾਂ ਨੂੰ ਚੁੰਧਿਆ ਸਕਦੀ ਹੈ, ਪਰ ਪ੍ਰਮਾਤਮਾ ਦੀ ਕਚਹਿਰੀ ਨੂੰ ਮੰਨਣ ਵਾਲੇ ਬੰਦੇ ਆਪਾਂ, ਗੁਰੂ ਗ੍ਰੰਥ ਸਾਹਿਬ ਜੀ ਦਾ ਆਸਰਾ ਲੈ ਕੇ ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਹਰ ਰੋਜ਼ ਪਿੰਡਾਂ ਦੇ ਸਪੀਕਰਾਂ ਚੋਂ ਉਚਾਰੀ ਜਾਂਦੀ ਹੈ। ਆਪਾਂ ਉਹ ਲੋਕ ਆ ਜਿੱਥੇ ਸ਼ਹੀਦ ਆਜ਼ਮ ਭਗਤ ਸਿੰਘ ਵਰਗੇ ਯੋਧੇ ਪੈਦਾ ਹੋਏ, ਰਾਜਗੁਰੂ ਸੁਖਦੇਵ, ਜਿੱਥੇ ਗਦਰੀ ਬਾਬੇ ਦੇਸ਼ ਲਈ ਲੜਨ ਵਾਲੇ, ਜਿੱਥੇ ਪੀਰਾਂ ਫਕੀਰਾਂ ਨੇ ਆਪਣੇ ਪ੍ਰਵਚਨ ਕੀਤੇ। ਅਸੀਂ ਤਾਂ ਉਹ ਲੋਕ ਆ, ਸਾਡੀ ਧਰਤੀ ਨੂੰ ਕਿਹਨੇ ਨਜ਼ਰ ਲਾਈ, ਇਹਦੇ ਤੇ ਆਪਾਂ ਨੂੰ ਜਾਣ ਦੀ ਲੋੜ ਹੈ। ਬੜਾ ਵਧੀਆ ਸੀਗਾ ਜੀ ਸੂਬਾ, ਭੰਗੜੇ 'ਚ ਫਸਟ ਆਉਂਦੇ ਸੀ, ਕੁਸ਼ਤੀਆਂ 'ਚ, ਦੰਗਲਾਂ 'ਚ ਫਸਟ ਆਉਣ ਵਾਲੇ ਬੰਦੇ ਸੀ, ਦਾਰਾ ਸਿੰਘ ਹੋਰੀ, ਮਿਲਖਾ ਸਿੰਘ ਹੋਰਾਂ ਦੇ ਵਾਰਸਾਂ। ਹਾਕੀ 'ਚ ਅੱਜ ਵੀ ਗਿਆਰਾਂ ਚੋਂ ਨੌਂ ਪਲੇਅਰ ਪੰਜਾਬ ਦੇ ਨੇ ਔਰ ਨੌਂ ਚੋਂ ਪੰਜ ਸੱਤ ਆ ਸੰਸਾਰਪੁਰ ਮਿੱਠਾਪੁਰ ਦੇ ਹੀ ਨੇ, ਆ ਤੁਹਾਡੇ ਪਿੰਡਾਂ ਦੇ।
ਖੇਡਾਂ 'ਚ ਫਸਟ ਆਉਂਦੇ ਸੀ, ਫੌਜ 'ਚ ਭਰਤੀ ਹੋਣ 'ਚ ਫਸਟ ਆਉਂਦੇ ਸੀ, ਕਰਨੈਲਾਂ ਜਰਨੈਲਾਂ ਦੇ ਨਾਂ ਤੇ ਪਿੰਡ ਜਾਣੇ ਜਾਂਦੇ ਸੀ ਕਿ ਆਹ ਕਿਹੜਾ ਪਿੰਡ ਹੈ, ਇੱਥੋਂ ਦਾ ਫਲਾਨਾ ਜਰਨੈਲ ਹੋਇਆ ਬਈ ਫੌਜ 'ਚ, ਉਹਨੇ ਇੰਨੇ ਟੈਂਕ ਦੁਸ਼ਮਣ ਦੇ ਉਡਾਤੇ ਸੀ। ਆਹ ਕਿਹੜਾ ਪਿੰਡ ਹੈ ਬਈ, ਇੱਥੋਂ ਦਾ ਫਲਾਨਾ ਪਹਿਲਵਾਨ ਹੋਇਆ ਬਈ, ਕਦੇ ਮਿੱਟੀ ਨਹੀਂ ਲੱਗਣ ਦਿੱਤੀ ਉਹਨੇ ਆਪਣੇ ਪਿੰਡੇ ਨੂੰ, ਢਹਿੰਦਾ ਹੀ ਨਹੀਂ ਸੀ ਕਿਸੇ ਤੋਂ, ਐਦਾਂ ਮਸ਼ਹੂਰ ਸੀ। ਅਚਾਨਕ ਐਸੀ ਨਜ਼ਰ ਲੱਗੀ, ਐਸੇ ਮਾੜੇ ਹਾਕਮ ਆਏ ਕਿ ਜਦੋਂ ਬਾਗ ਨੂੰ ਮਾਲੀ ਹੀ ਖਾਣ ਲੱਗ ਜੇ, ਉਹ ਬਾਗ ਦਾ ਫਿਰ ਕੌਣ ਰਖਵਾਲੀ ਰਾਖੀ ਕਰੂਗਾ? ਆਪ ਹੀ ਸਰਕਾਰਾਂ 'ਚ ਮੰਤਰੀ ਤੇ ਆਪ ਹੀ ਨਸ਼ੇ ਵੇਚਣੇ, ਆਪ ਹੀ ਨਸ਼ੇ ਵਿਕਾਉਣੇ, ਸਮਗਲਰਾਂ 'ਚ ਸਮਝੌਤੇ ਕਰਾਉਣੇ ਕਿ ਲੜੋ ਨਾ, ਇਕੱਠੇ ਮਿਲ ਕੇ ਵੇਚ ਲਓ, ਤੈਨੂੰ ਆਹ ਏਰੀਆ ਦੇ ਦੇਣੇ, ਤੈਨੂੰ ਆਹ ਏਰੀਆ ਦੇ ਦਿੰਦੇ ਆ। ਜਦੋਂ ਸਾਡੇ ਹਾਕਮ ਐਂ ਕਰਨ ਲੱਗ ਗਏ, ਫਿਰ ਕੌਣ ਰਾਖੀ ਕਰ ਸਕਦਾ ਪੰਜਾਬ ਦੀ? ਫਿਰ ਤਾਂ ਪੰਜਾਬ ਜਿਹੜਾ ਉਹ ਸੰਗਲਾਂ ਦੇ ਵਿੱਚ ਨੂੜਿਆ ਗਿਆ। ਹੌਲੀ ਹੌਲੀ ਕਰਕੇ ਸਾਡੇ ਧੀਆਂ ਪੁੱਤਾਂ ਨੂੰ ਉਹ ਇਸ ਗ੍ਰਿਫਤ ਦੇ ਵਿੱਚ ਲੈਂਦੇ ਗਏ। ਸਾਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਸਾਡੇ ਘਰ ਜਿਹੜੇ ਨੇ ਉਹ ਖਾਲੀ ਹੋ ਗਏ, ਜਦੋਂ ਕਦੋਂ ਸਾਡੇ ਚੁੱਲ੍ਹਿਆਂ ਦੀ ਅੱਗ ਜਿਹੜੀ ਹੈ ਹੌਲੀ ਹੌਲੀ ਕਰਕੇ ਬੁਝ ਗਈ, ਚੁੱਲ੍ਹਿਆਂ 'ਚ ਘਾਹ ਉੱਗ ਪਈ। ਇਹ ਇਹ ਦੋਨੇ ਹੀ ਸਰਕਾਰਾਂ ਜ਼ਿੰਮੇਵਾਰ ਪਹਿਲਾਂ ਵਾਲੀਆਂ। ਇੱਕ ਨੇ ਸ਼ੁਰੂ ਕੀਤਾ, ਦੂਜੇ ਨੇ ਫਿਰ ਵਧਾਇਆ ਉਹਨੂੰ, ਫਿਰ ਫਿਰ ਪਹਿਲੇ ਆ ਗਏ, ਉਹਨਾਂ ਨੇ ਫਿਰ ਹੋਰ ਵਧਾਇਆ, ਫਿਰ ਫਿਰ ਦੂਜੇ ਆ ਗਏ, ਉਹਨਾਂ ਨੇ ਹੋਰ ਵਧਾਇਆ। ਕਦੇ ਕਿਸੇ ਦੇ ਵਿਰੁੱਧ ਕੋਈ ਪਰਚਾ ਪਰਚਾ ਤਾਂ ਪਾਇਆ ਹੀ ਨਹੀਂ ਸੀ। ਆ ਜਿਹੜਾ ਹੁਣ ਕੰਮ ਕਰਨ ਲੱਗੇ ਹੋਏ ਨੇ, ਪਾਇਆ ਹੀ ਨਹੀਂ ਸੀ। ਉਹ ਤਾਂ ਕਹਿੰਦੇ ਸੀ ਓਕੇ, ਆਪਣਾ ਹਿੱਸਾ ਸਾਨੂੰ ਦੇ ਜਾਓ, ਬਾਕੀ ਮਾਰ ਦੋ, ਜਨਤਾ ਦਾ ਕੀ ਹੈ, ਸਗੋਂ ਨਸ਼ੇ ਵੱਧ ਫੈਲਾਓ, ਵੋਟਾਂ ਵੇਲੇ ਨਸ਼ੇ ਵੰਡ ਕੇ ਆਪਾਂ ਨੂੰ ਵੋਟਾਂ ਪਾਉਂਦੇ ਆ। ਫਿਰ ਇਹ ਤਾਂ ਲਾਓ, ਇਹ ਚੀਜ਼ ਤੋਂ ਪਹਿਲਾਂ ਇਹਨਾਂ ਨੂੰ ਪਹਿਲਾਂ ਲਾ ਦਿਓ, ਫਿਰ ਉਹ ਚੀਜ਼ ਤੋਂ ਥੋੜ੍ਹਾ ਜਿਹਾ ਹੱਥ ਖਿੱਚ ਲਓ, ਫਿਰ ਉਹ ਮੰਗਣਗੇ, ਹੱਥ ਬੰਨਣਗੇ, ਫਿਰ ਆਪਾਂ ਉਹਨਾਂ ਨੂੰ ਦੇ ਦਾਂਗੇ, ਉਹ ਖੁਸ਼ ਹੋ ਜਾਣਗੇ, ਉਹ ਵੋਟਾਂ ਪਾ ਦੇਣਗੇ। ਆ ਇਹਨਾਂ ਦਾ ਨਾ ਕੋਈ ਸਕੂਲ ਬਣਾਇਆ, ਨਾ ਕੋਈ ਕਾਲਜ ਬਣਾਇਆ, ਨਾ ਕੋਈ ਲਾਇਬ੍ਰੇਰੀ ਬਣਾਈ, ਨਾ ਕੋਈ ਹਸਪਤਾਲ ਬਣਾਇਆ, ਨਾ ਕੋਈ ਨੌਕਰੀ ਦਿੱਤੀ। ਫਿਰ ਵੀ ਪੌਣੇ ਚਾਰ ਲੱਖ ਕਰੋੜ ਦਾ ਕਰਜ਼ਾ ਕਿਵੇਂ ਚੜ੍ਹਤਾ ਬਈ? ਪੈਸੇ ਕਿੱਧਰ ਚਲੇ ਗਏ? ਮੈਨੂੰ ਤਾਂ ਜਦੋਂ ਪੰਜਾਬ ਮਿਲਿਆ ਆਮ ਆਦਮੀ ਪਾਰਟੀ ਨੂੰ ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ, ਅੱਜ ਤਾਂ ਦੇਖਿਆ ਸਾਰਾ, ਹਰ ਫਾਈਲ ਐਂ ਲੱਗਦਾ ਖੂਨ ਨਾਲ ਲਿਖੀ ਹੈ, ਲੋਕਾਂ ਦੇ ਖੂਨ ਨਾਲ ਲਿਖੀ ਹੋਈਆਂ ਫਾਈਲਾਂ। ਕੋਈ ਫੈਸਲਾ ਜਨਤਾ ਦੇ ਹੱਕ 'ਚ ਕਰਿਆ ਹੋਵੇ ਮਾਂ ਦੇ ਪੁੱਤਾਂ ਨੇ? ਨਾ। ਜੋ ਫੈਸਲਾ ਆਪਣੇ ਪੁੱਤ ਲਈ, ਆਪਣੇ ਭਤੀਜੇ ਲਈ, ਆਪਣੇ ਸਾਲੇ ਲਈ, ਆਪਣੇ ਜੀਜੇ ਲਈ, ਬਸ ਇਹ ਤੋਂ ਬਾਅਦ ਖਤਮ ਦੁਨੀਆ ਸਾਰੀ। ਫਿਰ ਅਸੀਂ ਆ ਕੇ ਜਿਵੇਂ ਚਲੋ ਚੋਣ ਨਿਸ਼ਾਨ ਵੀ ਆਪਣਾ ਪ੍ਰਮਾਤਮਾ ਨੇ ਇਹੋ ਜਿਹਾ ਦਿੱਤਾ ਹੋਇਆ ਝਾੜੂ, ਜਿਹਦਾ ਕੰਮ ਵੀ ਸਫਾਈ ਕਰਨਾ ਹੀ ਹੈ। ਆਉਣ ਸਾਰ ਫਿਰ ਅਸੀਂ ਸਫਾਈ ਕਰਨੀ ਸ਼ੁਰੂ ਕੀਤੀ। ਜਦੋਂ ਸਫਾਈ ਹੋਣ ਲੱਗ ਗਈ ਤਾਂ ਲੋਕਾਂ ਨੂੰ ਪਤਾ ਲੱਗਾ। ਕਈ ਵਾਰੀ ਜਦੋਂ ਜ਼ਿਆਦਾ ਗੰਦ ਪਿਆ ਹੋਵੇ ਫਿਰ ਝਾੜੂ ਦੋ ਵਾਰੀ ਮਾਰਨਾ ਪੈਂਦਾ। ਮਾਵਾਂ ਭੈਣਾਂ ਬੈਠੀਆਂ ਨੇ, ਇਹ ਤਾਂ ਇਹਨਾਂ ਨੂੰ ਤਾਂ ਦੱਸਣ ਦੀ ਲੋੜ ਵੀ ਨਹੀਂ। ਚੋਣ ਨਿਸ਼ਾਨੇ ਤਾਂ ਧੜਕੀ ਧੜਕੀ ਪੰਜ ਵਜੇ ਹਨੇਰੇ 'ਚ ਵੀ ਭਾਲ ਲੈਂਦੀਆਂ ਨੇ ਕਿੱਥੇ ਜੇ ਪਿਆ ਝਾੜੂ। ਸੋ ਇਸ ਕਰਕੇ ਇਹ ਜਦੋਂ ਝਾੜੂ ਨੇ ਆਪਣਾ ਅਸਲੀ ਕੰਮ ਕਰਨਾ ਸ਼ੁਰੂ ਕੀਤਾ, ਅੱਜ ਉਹ ਦਿਨ ਹੈਗੇ ਨੇ, ਦੋ ਮਹੀਨੇ ਅਜੇ ਹੋਏ ਨੇ, ਫਰਵਰੀ 'ਚ ਕੀਤਾ ਸ਼ੁਰੂ, ਮਾਰਚ, ਅਪ੍ਰੈਲ, ਆ ਮਈ ਆਈ ਹੈ, ਉਹਦੇ ਚੋਂ ਸਾਡੇ ਪੰਦਰਾਂ ਦਿਨ ਇੱਧਰ ਚਲੇ ਗਏ, ਆ ਜਿਹੜਾ ਸੰਕਟ ਆ ਗਿਆ ਸੀ ਬਾਰਡਰ ਤੇ। ਪਰ ਫਿਰ ਵੀ ਅਸੀਂ ਜਾਰੀ ਰੱਖਿਆ, ਪੁਲਿਸ ਕਿਉਂਕਿ ਬਾਰਡਰ ਤੇ ਬਿਜ਼ੀ ਹੋ ਗਈ ਸੀ। ਹੁਣ ਫੇਰ ਜਾ ਦੁਬਾਰਾ ਜਾਰੀ ਉਸ ਸਪੀਡ ਤੇ ਰੱਖਾਂਗੇ, ਕਿਉਂਕਿ ਸਾਨੂੰ ਪਿਛਲੇ ਪਿੰਡ 'ਚ ਇੱਕ ਸਰਪੰਚ ਸਾਹਿਬ ਮਿਲੇ, ਲੰਗੜੋਆ ਪਿੰਡ ਹੈ ਨਵਾਂ ਸ਼ਹਿਰ ਕੋਲੇ, ਸਰਪੰਚ ਸਾਹਿਬ ਪੜ੍ਹੇ ਲਿਖੇ ਸੀ। ਉਹਨਾਂ ਨੂੰ ਕੇਜਰੀਵਾਲ ਸਾਹਿਬ ਨੇ ਪੁੱਛਿਆ ਵੀ ਕਿੰਨੇ ਪਰਸੈਂਟ ਨਸ਼ਾ ਖਤਮ ਹੋ ਗਿਆ? ਉਹ ਕਹਿੰਦੇ ਜੀ ਨੜਿਨਵੇਂ ਪਰਸੈਂਟ ਹੋ ਗਿਆ, ਪਰ ਹਜੇ ਬੀਜ ਨਹੀਂ ਨਾਸ ਹੋਇਆ, ਬੀਜ ਹੈਗਾ। ਆਪਾਂ ਬੀਜ ਵੀ ਨਾਸ ਕਰਨਾ, ਬੀਜ ਨਹੀਂ ਰਹਿਣ ਦੇਣਾ ਕਿਸੇ ਪਿੰਡ 'ਚ, ਕਿਉਂਕਿ ਕਿਤੇ ਫੇਰ ਨਾ ਉੱਗ ਪਏ ਦੁਬਾਰਾ। ਇਹ ਕਾਂਗਰਸ ਘਾਹ ਵਾਲਾ ਕੰਮ ਹੈ, ਉਹ ਪਤਾ ਹੀ ਨਹੀਂ ਲੱਗਦਾ ਕਦੋਂ ਹੋ ਜਾਂਦੀ ਹੈ ਰਾਤੋਂ ਰਾਤ। ਸੋ ਇਸ ਕਰਕੇ ਇਹ ਪੁਰਾਣੀਆਂ ਆ ਜਿਹੜੀਆਂ ਸਰਕਾਰਾਂ ਸੀ, ਜਿਹੜੇ ਅੱਜ ਇਸੇ ਕਰਕੇ ਨਹੀਂ ਬੋਲ ਸਕਦੇ, ਇਸੇ ਕਰਕੇ ਨਹੀਂ ਬੋਲ ਸਕਦੇ ਵੀ ਅਸੀਂ ਬੋਲੀਏ ਕੀ ਹੁਣ ਇਸ ਗੱਲ ਤੇ, ਅਸੀਂ ਤਾਂ ਕੀਤਾ ਹੋਇਆ ਕੰਮ ਇਹ। ਉਹਨਾਂ ਦੇ ਤਾਂ ਬੰਦੇ ਫੜੇ ਜਾ ਰਹੇ ਨੇ, ਉਹਨਾਂ ਦੀ ਸ਼ਹਿ ਪ੍ਰਾਪਤ ਬੰਦੇ ਨੇ ਉਹ ਜਿਹੜੇ ਨਸ਼ਾ ਵੇਚਦੇ ਜਾਂ ਨਸ਼ੇ ਵਾਲਿਆਂ ਨੂੰ ਜ਼ਮਾਨਤਾਂ ਦਿੰਦੇ, ਉਹੀ ਸੀਗੇ। ਸੋ ਇਸ ਕਰਕੇ ਜੇ ਕਿਤੇ ਦੁਬਾਰਾ, ਜਿਵੇਂ ਉਹ ਕਹਿੰਦੇ ਨੇ, ਕਹਿੰਦੇ ਸਾਡਾ ਦਾਅ ਲੱਗੂਗਾ, ਜੇ ਕਿਤੇ ਦੁਬਾਰਾ ਇਦਾਂ ਹੋ ਗਿਆ, ਫਿਰ ਦੁਬਾਰੇ ਉਹ ਤਾਂ ਆਪਦੇ ਜਿਹੜਾ ਕੰਮ ਉਹਨਾਂ ਨੂੰ ਆਉਂਦਾ ਉਹ ਤਾਂ ਉਹੀ ਕਰਨਗੇ ਵੀਰੋ, ਉਹ ਨਹੀਂ ਹਟਦੇ। ਆਦਤਾਂ ਵਾਰਿਸ ਸ਼ਾਹ ਨਾਲ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਹੀ। ਉਹਨਾਂ ਨੂੰ ਤਾਂ ਆਦਤਾਂ ਪਈਆਂ ਹੋਈਆਂ, ਲਹੂ ਮੂੰਹ ਨੂੰ ਲੱਗਿਆ ਹੋਇਆ ਉਹਨਾਂ ਨੂੰ ਤਾਂ। ਉਹਨਾਂ ਨੇ ਕੋਈ ਲੈਣਾ ਦੇਣਾ ਨਹੀਂ ਪੰਜਾਬ ਨਾਲ, ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਪੰਜਾਬ ਦੇ ਧੀਆਂ ਪੁੱਤਾਂ ਨਾਲ, ਪੰਜਾਬ ਦੇ ਚੁੱਲ੍ਹਿਆਂ ਨਾਲ, ਪੰਜਾਬ ਦੇ ਪਾਣੀਆਂ ਨਾਲ ਕੋਈ ਲੈਣਾ ਦੇਣਾ ਨਹੀਂ। ਆ ਹੁਣ ਜਿਹੜਾ ਰੌਲਾ ਪਿਆ ਪਾਣੀ ਦਾ, ਹਰਿਆਣੇ ਨੂੰ ਅਸੀਂ ਕਿਹਾ ਭਾਈ ਸਾਡੇ ਹਿੱਸੇ ਦਾ ਤਾਂ ਅਸੀਂ ਆਪ ਵਰਤੀ ਜਾਂਦੇ ਹਾਂ, ਤੁਸੀਂ ਆਪਣੇ ਹਿੱਸੇ ਦਾ ਵਰਤ ਹਟੇ ਇਕੱਤੀ ਮਾਰਚ ਤੱਕ। ਹੁਣ ਤੁਹਾਨੂੰ ਇੱਕੀ ਮਈ ਤੱਕ ਵੇਟ ਕਰਨੀ ਪੈਣੀ ਹੈ। ਇੱਕੀ ਮਈ ਨੂੰ ਤੁਹਾਨੂੰ ਨਵਾਂ ਕੋਟਾ ਮਿਲੂਗਾ, ਉਦੋਂ ਬਾਅਦ ਜਿੰਨਾ ਮਰਜ਼ੀ ਵਰਤ ਲਿਓ, ਸਾਲ ਚ ਆਪਦਾ ਜਦੋਂ ਮਰਜ਼ੀ ਵਰਤ ਲਿਓ। ਕਹਿੰਦੇ ਜੀ ਪਹਿਲਾਂ ਤਾਂ ਸਾਨੂੰ ਐ ਮਿਲ ਜਾਂਦਾ ਹੁੰਦਾ ਸੀ। ਮੈਂ ਕਿਹਾ ਜੀ ਪਹਿਲਾਂ ਹੁਣ ਕੀ ਕਰੀਏ, ਪਹਿਲਾਂ ਦਾ ਜ਼ਮਾਨਾ ਲੰਘ ਗਿਆ। ਪਹਿਲਾਂ ਕੀ ਕਰਦੇ ਸੀ ਬਾਦਲ ਹੋਰੀ, ਸਾਡੇ ਪਿੰਡ ਸਾਡੇ ਖੇਤ ਨੂੰ ਨਹਿਰ ਕੱਢ ਦਿਓ ਜੀ ਇੱਕ, ਤੇ ਪਾਣੀ ਦੂਜਾ ਲੈ ਜਾਓ ਇੱਧਰ ਦੀ। ਆਪਦੀ ਨਹਿਰ ਦੀ ਚਿੰਤਾ ਹੁੰਦੀ ਸੀ। ਉਹਨਾਂ ਦੇ ਖੇਤਾਂ 'ਚ ਜਾ ਕੇ ਨਹਿਰਾਂ ਮੁੱਕਦੀਆਂ ਨੇ, ਉਹ ਨਹਿਰ ਜਿਹ 'ਚੋਂ ਬੱਕਰੀ ਵੀ ਨਹੀਂ ਪਾਣੀ ਪੀ ਸਕਦੀ ਰਾਹ 'ਚ, ਕੋਈ ਮੋਗੇ ਦੀ ਗੱਲ ਤਾਂ ਦੂਰ ਛੱਡੋ।
ਦੂਜੇ ਮਹਿਲਾਂ ਵਾਲੇ ਸੀ, ਉਹਨਾਂ ਦੇ ਟੂਟੀਆਂ ਸੋਨੇ ਦੀਆਂ, ਜਿਹਨਾਂ ਦੇ ਸੋਨੇ ਦੀਆਂ ਟੂਟੀਆਂ ਹੋਣ ਉਹਨਾਂ ਨੂੰ ਕੀ ਪਤਾ ਲੱਗਦਾ ਪਾਣੀ ਦਾ ਮੁੱਲ ਕੀ ਹੁੰਦਾ। ਆ ਹੁਣ ਜਦੋਂ ਅਸੀਂ ਕਿਹਾ ਵੀ ਅਸੀਂ ਨਹੀਂ ਦੇਣਾ, ਅਸੀਂ ਕੋਰਟ ਤੱਕ ਵੀ ਲੜੇ ਹਾਂ, ਲੜ ਰਹੇ ਹਾਂ ਅਜੇ ਵੀ। ਤੇ ਅੱਜ ਪੰਜਾਬ ਦਾ ਇੱਕ ਇੱਕ ਤੁਪਕਾ ਪੰਜਾਬ ਵਾਸਤੇ ਵਰਤਿਆ ਜਾ ਰਿਹਾ ਹੈ। ਨਹਿਰਾਂ, ਰਜਵਾਹੇ, ਸੂਏ, ਕੱਸੀਆਂ, ਪਾਈਪਾਂ ਦੱਬ ਕੇ ਪਿੰਡਾਂ ਤੱਕ ਪਾਣੀ ਪਹੁੰਚਾਵਾਂਗੇ। ਆਪਣਾ ਪਾਣੀ, ਕਿਸੇ ਦਾ ਹੱਕ ਨਹੀਂ ਮਾਰਦੇ, ਆਪਣਾ ਪਾਣੀ ਰਾਖੀ ਕਰਨੀ ਪਊਗੀ। ਪਾਣੀ ਮੈਂ ਇਹਨਾਂ ਨੂੰ ਦੱਸਿਆ, ਮੈਂ ਪੱਤਰਕਾਰ ਨੂੰ, ਪਾਣੀ ਪਿੱਛੇ ਤਾਂ ਸਾਡੇ ਕਤਲ ਹੋ ਜਾਂਦੇ ਆ, ਪਾਣੀ ਪਿੱਛੇ, ਪਾਣੀ ਦੀ ਵਾਰੀ ਪਿੱਛੇ। ਮੈਂ ਪੰਦਰਾਂ ਕੁ ਸਾਲ ਦਾ ਸੀ, ਸਾਡੇ ਕੱਸੀ ਦਾ ਪਾਣੀ ਆਉਂਦਾ ਸੀ, ਉਸ ਨੱਕੇ ਤੇ ਸਾਡੇ ਪੰਜ ਏਕੜ ਜ਼ਮੀਨ ਸੀ। ਉਸ ਨੱਕੇ ਤੇ ਪੰਦਰਾਂ ਮਿੰਟ ਇੱਕ ਏਕੜ ਦੇ ਮਿਲਦੇ ਸੀ, ਪਚੱਤਰ ਮਿੰਟ ਸੀ। ਰਾਤ ਨੂੰ ਪਾਣੀ ਵੱਢਦੇ ਸੀਗੇ, ਸਵਾ ਬਾਰਾਂ ਵਜੇ ਅਗਲੇ ਜਿਨ੍ਹਾਂ ਦੀ ਅਗਲੀ ਵਾਰੀ ਸੀ ਉਹਨੇ ਸਵਾ ਬਾਰਾਂ ਵੱਢਣਾ ਹੁੰਦਾ ਸੀ। ਹੈਗੇ ਤਾਂ ਚਲੋ ਸਾਡੇ ਸ਼ਰੀਕੇ ਚੋਂ ਹੀ ਸੀ ਬਿੱਕਰ ਹੋਰੀ। ਉਹ ਜਿਹੜਾ ਬਿੱਕਰ ਸੀ, ਮੈਂ ਹੁਣ ਨੱਕੇ ਤੇ ਬੈਠਾ ਹੁੰਦਾ ਸੀ, ਉਹ ਬਿੱਕਰ ਕਹੀ ਲਿਆਉਂਦਾ, ਬਾਰਾਂ ਪੰਜ ਕੁ ਤੇ ਆ ਜਾਂਦਾ ਸੀ, ਉਹ ਪਹਿਲਾਂ ਹੀ ਆ ਜਾਂਦਾ ਸੀ ਦਸ ਮਿੰਟ ਪਹਿਲਾਂ ਤਾਂ ਕਹੀ ਧਰਦਾ ਏ, ਨਾਲ ਹੀ ਗੰਡਾਸਾ ਧਰ ਦਿੰਦਾ ਨਾਲ। ਮੈਂ ਉਹਨੂੰ ਇੱਕ ਵਾਰੀ, ਦੋ ਵਾਰੀ, ਪੰਜ ਵਾਰੀ ਮੈਂ ਕਿਹਾ ਬਿੱਕਰਾ ਕਹੀ ਤਾਂ ਚੱਲ ਤੂੰ ਨੱਕਾ ਵੱਢਣਾ ਤਾਂ ਲਿਆਂਦੀ ਹੈ, ਆ ਯਾਰ ਗੰਡਾਸਾ ਕਿਉਂ ਲਿਆਉਣਾ? ਕਹਿੰਦਾ ਕਈ ਵਾਰੀ ਬਾਈ ਇੱਕ ਅੱਧੇ ਮਿੰਟ ਦਾ ਵੀ ਰੌਲਾ ਪੈ ਸਕਦਾ ਹੈ। ਉਹ ਮੈਂ ਕਿਹਾ ਤੂੰ ਪੰਜ ਮਿੰਟ ਪਹਿਲਾਂ ਹੀ ਵੱਢ ਲਿਆ ਕਰ, ਮੇਰੀ ਗਰਦਨ ਨਾ ਵੱਢ ਦੀਂ ਭਰਾਵਾ, ਹਨਾ। ਆਹ ਤਾਂ ਹਾਲਾਤ ਹੁੰਦੇ ਸੀ, ਨਾਲ ਗੰਡਾਸਾ ਲੈ ਕੇ ਜਾਂਦੇ ਸੀ। ਉਹ ਅਸੀਂ ਇੰਨੇ ਹਜ਼ਾਰ ਕਿਊਸਿਕ ਕਿਵੇਂ ਦੇ ਦਾਂਗੇ, ਅਸੀਂ ਤਾਂ ਬੂੰਦ ਬੂੰਦ ਪਿੱਛੇ ਲੜ ਪੈਂਦੇ ਸੀਗੇ। ਸੋ ਪਾਣੀ ਸਾਡੀ ਲਾਈਫ ਲਾਈਨ ਹੈ, ਪਾਣੀ ਵੀ ਬਚਾਵਾਂਗੇ, ਜਵਾਨੀ ਵੀ ਬਚਾਵਾਂਗੇ, ਪੜ੍ਹਾਵਾਂਗੇ, ਨੌਕਰੀਆਂ ਤੇ ਲਾਵਾਂਗੇ। ਆ ਪਚਵੰਜਾ ਹਜ਼ਾਰ ਦੇ ਕਰੀਬ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜੇ ਹਾਂ ਜੀ, ਪਚਵੰਜਾ ਹਜ਼ਾਰ। ਕੋਈ ਪੈਸਾ ਲੱਗਿਆ ਹੋਵੇ ਹੱਥ ਖੜਾ ਕਰ ਦਿਓ, ਕੋਈ ਕਿਸੇ ਦੀ ਸਿਫਾਰਿਸ਼ ਚੱਲੀ ਹੋਵੇ ਹੱਥ ਖੜਾ ਕਰ ਦਿਓ। ਹਾਂ, ਇੱਕ ਘਰ 'ਚ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ ਨੇ, ਕਿਉਂਕਿ ਕਿੰਨੇ ਬੱਚਿਆਂ ਨੇ ਨੰਬਰ ਲੈ ਲਏ। ਅਸੀਂ ਤਾਂ ਨੰਬਰ ਦੇਖਣੇ ਨੇ, ਅਸੀਂ ਇਹ ਥੋੜ੍ਹੀ ਦੇਖਣੇ ਘਰ 'ਚ ਕਿੰਨੇ ਹੋ ਗਏ। ਸੋ ਪੜ੍ਹੋ। ਆਹ ਮੁੰਡਾ ਜਿਵੇਂ ਕਹਿੰਦਾ ਸੀ ਨੌਕਰੀ ਵੀ ਕਹਿੰਦਾ ਤੁਹਾਡੇ ਤੋਂ ਲਊਂਗਾ ਹੁਣ, ਇਹ ਕੌਨਫੀਡੈਂਸ ਆਉਂਦਾ। ਤੋ ਵਾਪਸ ਆ ਗਿਆ, ਬਾਈ ਸਾਲ ਦੀ ਉਮਰ 'ਚ ਵਾਪਸ ਮੁੜਿਆ, ਜ਼ਿੰਦਗੀ ਹੁਣ ਸ਼ੁਰੂ ਹੋ ਗਈ ਉਹਦੀ। ਜੋ ਉਹ ਬੋਲ ਰਿਹਾ ਸੀ ਨਾ ਅਸਲ 'ਚ ਉਹ ਪਿੰਡੇ ਤੇ ਹੰਢਾਈਆਂ ਹੋਈਆਂ ਨੇ। ਉਹ ਜਿਹੜੇ ਇਹੋ ਜਿਹੇ ਬੱਚੇ ਜਿਹੜੇ ਆ ਗਏ ਵਾਪਸ ਤੇ ਆ ਕੇ ਆਪਣੀ ਮਾਂ ਦੀ ਖੁਸ਼ੀ ਦੀ ਗੱਲ ਕਰ ਰਹੇ ਆ ਕਿ ਮੇਰੀ ਮਾਂ ਕੁਲਦੀਪ ਕੌਰ ਬੈਠੀ ਪਿੱਛੇ ਖੁਸ਼ ਹੁੰਦੀ ਹੋਣੀ ਕਿ ਮੇਰਾ ਪੁੱਤ ਜਿਹੜਾ ਉਹ ਵਾਪਸ ਵੀ ਆ ਗਿਆ। ਤੇ ਸਾਰੇ ਲੋਕਾਂ 'ਚ ਦਾ ਪਹਿਲਾਂ ਆਪਾਂ ਦੱਸਣੀ, ਪਹਿਲਾਂ ਤਾਂ ਦੱਸਦੇ ਨਹੀਂ ਸੀ ਆਪਾਂ ਕਿ ਸਾਡੇ ਘਰੇ ਕੋਈ ਨਸ਼ਾ ਕਰਦਾ ਹੈ, ਵੀ ਲੋਕ ਕੀ ਕਹਿਣਗੇ। ਹੁਣ ਆਪਾਂ ਖੁੱਲ੍ਹ ਕੇ ਦੱਸਣ ਲੱਗ ਗਏ ਤਾਂ ਇਲਾਜ ਹੋ ਜਾਊਗਾ। ਜੇ ਡਾਕਟਰ ਕੋਲ ਜਾ ਕੇ ਦੱਸਾਂਗੇ ਨਹੀਂ ਕੀ ਤਕਲੀਫ ਹੈ, ਡਾਕਟਰ ਦਵਾਈ ਕਿਵੇਂ ਦੇਊਗਾ ਫਿਰ? ਸੋ ਹੁਣ ਜੇ ਕੋਈ ਤੁਹਾਡੇ ਪਿੰਡ 'ਚ ਨਸ਼ਾ ਵੇਚਦਾ ਦੱਸੋ, ਪੁਲਿਸ ਨੂੰ ਦੱਸ ਦਿਓ, ਬਾਕੀ ਕੰਮ ਸਾਡਾ ਹੈ। ਜੇ ਕੋਈ ਜ਼ਮਾਨਤ ਦੇਣ ਜਾਊਗਾ ਤੁਸੀਂ ਅਨਾਉਂਸ ਕਰ ਦਿਓ ਗੁਰਦੁਆਰਾ ਸਾਹਿਬ 'ਚ। ਬਹੁਤ ਪਿੰਡਾਂ ਨੇ ਅਨਾਉਂਸਮੈਂਟ ਕਰਤੀ ਕਿ ਭਾਈ ਜੇ ਕੋਈ ਨਸ਼ਾ ਫੜਦਾ, ਨਸ਼ਾ ਵੇਚਦਾ ਆਪਣੇ ਪਿੰਡ ਦਾ ਫੜਿਆ ਗਿਆ, ਆਪਣੇ ਪਿੰਡੋਂ ਜ਼ਮਾਨਤ ਦੇਣ ਨਹੀਂ ਜਾਊਗਾ ਕੋਈ। ਜੇ ਕੋਈ ਜਾਊਗਾ ਉਹਨੂੰ ਵੀ ਅਸੀਂ ਉਸੇ ਦੇ ਬਰਾਬਰ ਦਾ ਜੋ ਦੋਸ਼ੀ ਮੰਨਾਂਗੇ।
ਕੌਣ ਜਾਊਗਾ ਜੀ? ਸੋ ਇਸ ਕਰਕੇ ਜਿਵੇਂ ਹੁਣ ਤੁਸੀਂ ਕਹਿੰਦੇ ਹੋ ਕਿ ਪਿੰਡਾਂ ਦੇ ਪਿੰਡਾਂ ਚੋਂ ਨਸ਼ਾ ਤਸਕਰ ਛੱਡ ਕੇ ਭੱਜ ਗਏ ਜਿੰਦਾ ਲਾ ਕੇ, ਏਦਾਂ ਹੀ ਬਹੁਤ ਸਾਰੇ ਪਿੰਡਾਂ 'ਚ ਹੋ ਗਿਆ। ਹੁਣ ਅਸੀਂ ਇਹ ਪਿੰਡਾਂ ਵਾਲੇ ਹੁਣ ਵੱਡਿਆਂ ਵੱਡਿਆਂ ਦੇ ਵੀ ਹੱਥ ਪੈ ਗਿਆ। ਆ ਕੱਲ੍ਹ ਪਚਾਸੀ ਕਿਲੋ ਹੈਰੋਇਨ ਫੜੀ ਆ ਤਰਨਤਾਰਨ, ਪਚਾਸੀ ਕਿਲੋ। ਦੇਖੋ ਕਿੱਥੇ ਗ੍ਰਾਮਾਂ 'ਚ ਘਰ ਪੱਟ ਦਿੰਦੀ ਹੈ, ਗ੍ਰਾਮਾਂ 'ਚ, ਤੇ ਪਚਾਸੀ ਕਿਲੋ ਕਿਤੇ ਉਹ ਵੀ ਜਾਣੀ ਹੋਈ ਸੀ ਆਮ ਘਰਾਂ 'ਚ। ਸੋ ਵੱਡਿਆਂ ਤੇ ਵੀ ਹੱਥ ਪੈ ਗਿਆ, ਹੁਣ ਕੋਈ ਨਹੀਂ ਬਚੂਗਾ, ਚਾਹੇ ਕੋਈ ਕੋਈ ਕਿੱਡਾ ਮਰਜ਼ੀ ਪੋਲੀਟੀਕਲੀ ਪਾਵਰਫੁਲ ਹੈ ਜਾਂ ਵਟਐਵਰ। ਅਸੀਂ ਤਾਂ ਨਾ ਤਾਂ ਕਿਸੇ ਖੱਡ 'ਚ ਹਿੱਸਾ ਪਾਉਣਾ ਹੈ ਰੇਤੇ ਦੀ 'ਚ, ਨਾ ਬੱਸ 'ਚ ਹਿੱਸਾ ਪਾਉਣਾ ਹੈ, ਨਾ ਕਿਸੇ ਢਾਬੇ 'ਚ ਹਿੱਸਾ ਪਾਉਣਾ ਹੈ। ਹਿੱਸਾ ਪਾਉਣਾ ਹੈ ਤਾਂ ਤਿੰਨ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ ਹੈ, ਹੋਰ ਕਿਤੇ ਹਿੱਸਾ ਨਹੀਂ। ਸੋ ਆਹ ਜਿਹੜਾ ਪ੍ਰੋਗਰਾਮ ਹੈ ਤੁਸੀਂ ਆਪ ਰੱਖਿਆ, ਜਾਂ ਤਾਂ ਹੋਵੇ ਅਸੀਂ ਤੁਹਾਡੇ ਤੇ ਥੱਪਿਆ ਹੋਵੇ ਪ੍ਰੋਗਰਾਮ ਵੀ ਕਰੋ ਕਰੋ ਕਰੋ, ਨਾ ਆਪ ਅਸੀਂ ਪੁੱਛਦੇ ਹਾਂ। ਐਦਾਂ ਮਾਈਕ ਪਹਿਲਾਂ ਕਦੇ ਕਿਸੇ ਮੁੱਖ ਮੰਤਰੀ ਦੀ ਮੌਜੂਦਗੀ 'ਚ ਕਦੇ ਕਿਸੇ ਨੂੰ ਮਾਈਕ ਮਿਲੇ ਵੀ ਬੋਲਦਾ ਜੋ ਬੋਲਣਾ? ਕਿਉਂਕਿ ਉਹਦਾ ਜਿਹੜਾ ਉਹ ਲਾਉਂਦੇ ਸੀ ਜਨਤਾ ਦਾ ਦਰਬਾਰ ਜਿਹਾ, ਉਹਦੇ 'ਚ ਨਹੀਂ ਮਾਈਕ ਦਿੰਦੇ ਸੀ, ਕਿਉਂਕਿ ਉਹਨੂੰ ਪਤਾ ਸੀ ਗਾਲਾਂ ਹੀ ਕੱਢਣਗੇ ਲੋਕ ਸਾਨੂੰ। ਕਰਤੂਤਾਂ ਦਾ ਪਤਾ ਸੀ ਆਪਦੇ ਆਪ ਨੂੰ ਉਹਨਾਂ ਨੂੰ ਵੀ ਲੋਕ ਕਹਿਣਗੇ ਇਹ 'ਚੋਂ ਆਹ ਇੰਨੇ ਖਾ ਗਏ ਜੀ, ਇਹ 'ਚੋਂ ਇੰਨੇ ਖਾ ਗਏ ਜੀ, ਆਹ ਤੁਸੀਂ ਐਂ ਕਹਿ ਕੇ ਗਏ ਸੀ ਤਾਂ ਹੋਇਆ ਨਹੀਂ ਜੀ, ਆਹ ਐਂ ਕਹਿ ਕੇ ਗਏ ਸੀ, ਉਹ ਲਾਂਭੇ ਹੀ ਨੇ ਲੋਕਾਂ ਦੇ। ਸੋ ਸਾਨੂੰ ਇਹ ਪਤਾ ਹੈ ਕਿ ਆਜੋ ਦੱਸੋ ਸਾਨੂੰ, ਕੋਈ ਚੰਗਾ ਹੀ ਦੱਸੋਗੇ, ਅਸੀਂ ਕੁਝ ਮਾੜਾ ਆਪਣੇ ਵੱਲੋਂ ਕੀਤਾ ਹੀ ਨਹੀਂ। ਨੀਤਾਂ ਨੀਤਾਂ ਨੂੰ ਮੁਰਾਦਾਂ ਨੇ ਨਾ ਆਪਣੇ ਕਿਹਾ ਜਾਂਦਾ ਪੰਜਾਬੀ 'ਚ, ਨੀਤਾਂ ਚੰਗੀਆਂ ਹੋਣ ਤਾਂ ਸਾਰਾ ਕੁਝ ਚੰਗਾ ਹੋ ਜਾਂਦਾ। ਆਹ ਤਾਂ ਦੁਆਬੇ ਦਾ ਏਰੀਆ, ਇਹ ਤਾਂ ਪੜ੍ਹਿਆ ਲਿਖਿਆ ਏਰੀਆ, ਬਾਹਰਲੇ ਮੁਲਕਾਂ 'ਚ ਤੁਹਾਡੇ ਬਹੁਤ ਸਾਰੇ ਰਿਸ਼ਤੇਦਾਰ ਦੋਸਤ ਮਿੱਤਰ ਰਹਿੰਦੇ ਹੋਣਗੇ, ਉਹ ਵੀ ਤੁਹਾਨੂੰ ਪੁੱਛਦੇ ਰਹਿੰਦੇ ਹੋਣਗੇ ਕਿਵੇਂ ਆ ਹੁਣ ਯਾਰ ਪਿੰਡ ਦਾ ਹਾਲ, ਕਿਉਂਕਿ ਉਹਨਾਂ ਨੂੰ ਉੱਥੇ ਬੈਠੇ ਨੂੰ ਜ਼ਿਆਦਾ ਫਿਕਰ ਹੈ ਪਿੰਡ ਦੀ ਕਿ ਸਾਡੇ ਲਾਇਕ ਸੇਵਾ ਦੱਸੋ ਯਾਰ। ਸੋ ਜਿੰਨੇ ਵੀ ਪਿੰਡ ਨੇ ਉਹਨਾਂ ਦੇ ਛੱਪੜ ਟੋਭੇ ਜਿਹੜੇ ਕਿ ਬਿਮਾਰੀਆਂ ਦਾ ਘਰ ਬਣ ਗਏ, ਉਹਨਾਂ ਨੂੰ ਵੀ ਪਾਣੀ ਨੂੰ ਜਿਹੜਾ ਪੂਰਾ ਪਿਉਰੀਫਾਈ ਕਰਕੇ ਉਹਨੂੰ ਖੇਤਾਂ 'ਚ ਪਹੁੰਚਾ ਕੇ ਪ੍ਰੋਪਰ ਤਰੀਕੇ ਨਾਲ ਉਹ ਟੋਭੇ ਜਿਹੜੇ ਨੇ ਉਹਨਾਂ ਦਾ ਪੂਰਾ ਸਾਫ਼ ਸਫਾਈ ਦਾ ਪ੍ਰਬੰਧ ਕੀਤਾ। ਹਰ ਪਿੰਡ 'ਚ ਤੇਰਾਂ ਹਜ਼ਾਰ ਦੇ ਨੇੜੇ ਤੇੜੇ ਪਿੰਡ ਹੈ ਔਰ ਪੰਦਰਾਂ ਹਜ਼ਾਰ ਤੋਂ ਵੱਧ ਟੋਭੇ ਨੇ, ਕਿਉਂਕਿ ਕਈ ਪਿੰਡਾਂ 'ਚ ਦੋ ਦੋ ਤਿੰਨ ਤਿੰਨ ਵੀ ਨੇ ਵੱਡੇ ਪਿੰਡਾਂ 'ਚ। ਐਸੇ ਤਰ੍ਹਾਂ ਹੀ ਹਰ ਪਿੰਡ 'ਚ ਖੇਡਾਂ ਦਾ ਸਟੇਡੀਅਮ, ਹਰ ਪਿੰਡ ਦੇ ਵਿੱਚ ਜਿਹੜਾ ਕੋਈ ਲਿੰਕ ਰੋਡ ਜਿਹੜੀ ਸ਼ਹਿਰ ਨੂੰ ਜੋੜਦੀ ਹੈ ਉਹ ਸ਼ਾਨਦਾਰ, ਇਹਦੇ ਵਾਸਤੇ ਇੰਨੀਆਂ ਚਾਰ ਪੰਜ ਚੀਜ਼ਾਂ ਵਾਸਤੇ ਪੈਸੇ ਜਾਰੀ ਹੋ ਗਏ ਨੇ। ਆਉਣ ਵਾਲੇ ਦਿਨਾਂ 'ਚ ਤੁਹਾਡੇ ਕੋਲੇ ਅਫਸਰ ਗਿਣਤੀਆਂ ਮਿਣਤੀਆਂ ਕਰਨ ਵਾਸਤੇ ਆ ਜਾਣਗੇ।
ਬਾਕੀ ਸਰਪੰਚ ਸਾਹਿਬਾਨ ਬੈਠੇ ਨੇ, ਪੰਚਾਇਤ ਦੇ ਮੈਂਬਰ ਸਾਹਿਬਾਨ ਬੈਠੇ ਨੇ। ਤੁਸੀਂ ਨਵੇਂ ਚੁਣੇ ਹੋ, ਯੰਗ ਮੁੰਡੇ ਚੁਣੇ ਗਏ ਨੇ। ਉਹ ਯੰਗ ਮੁੰਡੇ ਜਿਹੜੇ ਚੁਣੇ ਗਏ ਨੇ ਸਰਪੰਚ, ਉਹਨਾਂ 'ਚ ਕੁਝ ਕਰਨ ਦੀ ਇੱਛਾ ਹੁੰਦੀ ਹੈ, ਕੁਝ ਕਰਕੇ ਦਿਖਾਉਣ ਦੀ ਚਾਹ ਹੁੰਦੀ ਹੈ। ਸੋ ਤੁਸੀਂ ਨਵੇਂ ਨਵੇਂ ਆਈਡੀਆ ਲੈ ਕੇ ਆਓ, ਅਸੀਂ ਤੁਹਾਡੇ ਨਾਲ ਹਾਂ। ਅਸੀਂ ਪਿੰਡ ਛੋਟਾ ਵੱਡਾ ਨਹੀਂ ਦੇਖਦੇ, ਅਸੀਂ ਕੋਈ ਛੋਟੇ ਦਿਮਾਗ ਦੀ ਰਾਜਨੀਤੀ ਨਹੀਂ ਕਰਦੇ ਕਿ ਇਸ ਪਿੰਡ ਚੋਂ ਘੱਟ ਵੋਟਾਂ ਪਾਈਆਂ ਨੇ, ਚਾਰ ਪੁਲੀਆਂ ਹੀ ਪੱਟ ਦੋ, ਬਾਅਦ ਚ ਕਹੀ ਜਾਇਓ ਜਾਂ ਜਿਹਨੂੰ ਵੋਟਾਂ ਪਾਈਆਂ ਉਹ ਤੋਂ ਕਰਾ ਲਿਓ। ਨਾ, ਅਸੀਂ ਕਹਿੰਦੇ ਹਾਂ ਵੀ ਤੁਸੀਂ ਨਵਾਂ ਆਈਡੀਆ ਲੈ ਕੇ ਆਓ। ਕੋਈ ਲਾਇਬ੍ਰੇਰੀ ਖੋਲ੍ਹਣੀ ਹੈ, ਕੋਈ ਪਿੰਡ 'ਚ ਸੋਲਰ ਲਾਈਟਾਂ ਲਾਉਣੀਆਂ ਨੇ, ਕੋਈ ਪਿੰਡ ਦੇ ਵਿੱਚ ਕੋਈ ਹੋਰ ਨਵੀਂ ਚੀਜ਼ ਕਰਨੀ ਹੈ, ਸਕੂਲ 'ਚ ਕਮਰੇ ਪਾਉਣੇ ਨੇ, ਸਮਾਰਟ ਰੂਮ ਬਣਾਉਣਾ ਹੈ, ਜੋ ਚਾਹੀਦਾ ਉਹ ਤੁਸੀਂ ਸਾਨੂੰ ਦੱਸ ਦਿਓ। ਖਜ਼ਾਨੇ 'ਚ ਕੋਈ ਘਾਟਾ ਨਹੀਂ ਜੀ, ਨੀਤਾਂ 'ਚ ਘਾਟਾ ਹੁੰਦਾ, ਖਜ਼ਾਨੇ ਕਦੇ ਨਹੀਂ ਸਰਕਾਰਾਂ ਦੇ ਮੁੱਕਦੇ ਹੁੰਦੇ ਜੇ ਨੀਤਾਂ ਸਾਫ਼ ਹੋਣ। ਸਾਢੇ ਤਿੰਨ ਸਾਲ ਹੋ ਗਏ, ਸਵਾ ਤਿੰਨ ਸਾਲ ਹੋ ਗਏ, ਮੇਰੇ ਮੂੰਹੋਂ ਕਦੇ ਸੁਣਿਆ ਕਿ ਖਜ਼ਾਨਾ ਖਾਲੀ ਹੈ? ਅਸੀਂ ਤਾਂ ਕਹਿੰਦਾ ਆਓ ਤਾਂ ਸਹੀ, ਤੁਸੀਂ ਲੈ ਜਾਓ, ਲਾ ਦਿਓ ਬਸ ਕੋਲੇ ਖੜ ਕੇ। ਕੋਈ ਪੈਸਾ ਆਵੇ ਤੁਹਾਨੂੰ ਕੋਈ ਸੜਕ ਵਾਸਤੇ, ਲਾਇਬ੍ਰੇਰੀ ਵਾਸਤੇ, ਸਕੂਲ ਵਾਸਤੇ, ਕਿਰਪਾ ਕਰਕੇ ਇਹ ਨਾ ਸਮਝੋ ਕਿ ਸਰਕਾਰੀ ਕੰਮ ਆਪਾਂ ਨੇ ਕਿਹੜਾ ਹੋਈ ਜਾਣ ਦਿਓ। ਕੋਲੇ ਖੜੋ, ਇੱਟਾਂ ਚੈੱਕ ਕਰੋ ਪਹਿਲਾਂ ਤਾਂ ਕਿ ਇੱਟਾਂ ਜਿਹੜੀਆਂ ਉਹ ਪਿੱਲੀਆਂ ਤਾਂ ਨਹੀਂ, ਦੋਮ ਸੋਮ ਤਾਂ ਨਹੀਂ, ਅੱਵਲ ਹੈ ਇੱਟ, ਅੱਵਲ ਹੈ ਜਾਂ ਦੋਮ ਹੈ ਜਾਂ ਸੋਮ ਹੈ, ਉਹ ਚੈੱਕ ਕਰੋ। ਸੀਮੈਂਟ ਕਿੰਨਾ ਪਾ ਰਹੇ ਨੇ ਤੇ ਕੀ ਕਿਸ ਤਰ੍ਹਾਂ ਦਾ ਮਟੀਰੀਅਲ ਲਾ ਰਹੇ ਨੇ, ਸਾਰਾ ਤੁਸੀਂ ਜੇ ਚੈੱਕ ਕਰ ਲਓਗੇ ਫਿਰ ਲੋੜ ਨਹੀਂ ਪੈਣੀ। ਫਿਰ ਅਸੀਂ ਜੇ ਤੁਸੀਂ ਮੈਨੂੰ ਸਾਨੂੰ ਦੱਸ ਦੋਗੇ ਕਿ ਆਹ ਜੀ ਇੱਥੇ ਘ- ਘਟੀਆ ਮਟੀਰੀਅਲ ਲਾਇਆ ਜਾ ਰਿਹਾ, ਉਹ ਠੇਕੇਦਾਰ ਦਾ ਟੈਂਡਰ ਵੀ ਅਸੀਂ ਕੈਂਸਲ ਕਰਾਂਗੇ ਤੇ ਉਹਨੂੰ ਜੁਰਮਾਨਾ ਵੀ ਕਰਾਂਗੇ ਤੇ ਅੱਗੇ ਤੋਂ ਉਹਨੂੰ ਬਲੈਕ ਲਿਸਟ ਵੀ ਕਰਾਂਗੇ ਕਿ ਦੁਬਾਰੇ ਠੇਕਾ ਨਾ ਲਏ। ਪਰ ਥੋੜਾ ਸਾਨੂੰ ਤੁਹਾਡੇ ਨਿਗਰਾਨੀ ਦੀ ਲੋੜ ਹੈ। ਪਹਿਰੇਦਾਰ ਤੁਸੀਂ ਹੋ ਪਿੰਡਾਂ ਦੇ, ਪਹਿਰੇਦਾਰ ਤੁਸੀਂ ਹੋ। ਆ ਪਿੱਛੇ ਜਦੋਂ ਮੈਂ ਤਾਂ ਛੋਟਾ ਹੁੰਦਾ ਸੀ ਉਦੋਂ ਕਾਲੇ ਕੱਛੇ ਵਾਲਿਆਂ ਨਾਲ ਚੱਲ ਪਿਆ ਸੀ ਨਾ, ਕਾਲੇ ਕੱਛੇ ਵਾਲੇ ਆ ਗਏ, ਦੇਖੋ। ਉਹ ਕਿਸੇ ਪੁਲਿਸ ਨੇ ਨਹੀਂ ਰੋਕੇ ਸੀ। ਉਹ ਜਦੋਂ ਪਿੰਡਾਂ ਦੇ ਲੋਕ ਆਪ ਠੀਕਰੀ ਪਹਿਰਾ ਲਾਉਣ ਲੱਗ ਗਏ, ਉਹ ਖਤਮ ਹੋ ਗਿਆ ਕੰਮ ਸਾਰਾ। ਕਿਉਂਕਿ ਹਰੇਕ ਪਿੰਡ ਦੀ ਹਰੇਕ ਮੋੜ ਤੇ ਤਾਂ ਜਿਹੜੇ ਐਂਟਰੀ ਪੁਆਇੰਟ ਸੀ ਉਹਦੇ ਪਿੰਡ ਦੇ ਲੋਕ ਬੈਠੇ ਸੀ। ਉਹ ਪੁਲਿਸ ਵਾਲੇ ਉੱਥੇ ਬਿਠਾ ਦਾਂਗੇ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਲੱਗਣਾ ਪਿੰਡ ਦਾ ਹੈ ਕੌਣ ਹੈ, ਚਾਚਾ, ਤਾਇਆ, ਭੂਆ, ਫੁੱਫੜ ਕੌਣ ਹੈ। ਸੋ ਜਦੋਂ ਪਿੰਡ ਦੇ ਲੋਕ ਕਹਿੰਦੇ ਵੀ ਕਿਹਨਾਂ ਦੇ ਘਰੇ ਜਾਣਾ, ਤੂੰ ਕੀ ਲੱਗਦਾ, ਕਿਹੜੇ ਪਿੰਡ ਵਾਲੀ ਭੂਆ, ਕਿਹੜੇ ਪਿੰਡ ਵਾਲਾ ਫੁੱਫੜ ਹੈ ਤੂੰ, ਫਿਰ ਉਹਨੂੰ ਪਤਾ ਲੱਗ ਗਿਆ ਵੀ ਸਾਡੀ ਤਾਂ ਪਛਾਣ ਹੋ ਜੂਗੀ, ਸਾਰਾ ਖਤਮ ਹੋ ਗਿਆ। ਸੋ ਪਿੰਡਾਂ ਦੇ ਲੋਕ ਜਿੰਨਾ ਚਿਰ ਪਿੰਡਾਂ ਦੇ ਪਹਿਰੇਦਾਰ ਨਹੀਂ ਬਣਦੇ, ਓਨਾ ਚਿਰ ਗੱਲ ਨਹੀਂ ਬਣਨੀ। ਸਰਕਾਰਾਂ ਤੁਹਾਡੇ ਨਾਲ ਨੇ, ਅਫਸਰ ਜਿਹੜੇ ਕਹੋਗੇ ਤੁਹਾਨੂੰ ਦੇ ਦਾਂਗੇ, ਪੁਲਿਸ ਤੁਹਾਡੇ ਨਾਲ ਆਊਗੀ, ਪੁਲਿਸ ਤੁਹਾਡੇ ਨਾਲ ਖੜੂਗੀ, ਪਰ ਥੋੜ੍ਹਾ ਸਾਡਾ ਸਾਥ ਦਿਓ ਤੇ ਤੁਸੀਂ ਦੇਖਦੇ ਜਾਇਓ ਕਿ ਕਿਵੇਂ ਤੁਸੀਂ ਮਹੀਨਿਆਂ 'ਚ ਹੀ ਇਸੇ ਪੰਜਾਬ ਨੂੰ ਰੰਗਲਾ ਪੰਜਾਬ ਬਣਦਾ ਆਪਦੇ ਅੱਖੀਂ ਦੇਖੋਗੇ ਮਹੀਨਿਆਂ 'ਚ ਹੀ।
ਸੋ ਮੈਨੂੰ ਬਹੁਤ ਖੁਸ਼ੀ ਹੈ ਕਿ ਯੂਥ ਆਇਆ, ਮਾਵਾਂ ਭੈਣਾਂ ਦੀ ਭਾਰੀ ਗਿਣਤੀ ਚ ਆਉਣ ਦਾ ਕਾਰਨ ਇੱਕੋ ਹੀ ਹੈ, ਇਹਨਾਂ ਨੂੰ ਉਮੀਦ ਦੀ ਕਿਰਨ ਹੈ। ਇਹ ਧੰਨਵਾਦ ਕਰਨ ਆਈਆਂ ਨੇ ਕਿ ਸ਼ੁਕਰ ਹੈ ਸਾਨੂੰ ਇੱਕ ਉਮੀਦ ਦਾ, ਇੱਕ ਹਨੇਰੀ ਸੁਰੰਗ ਦੇ ਵਿੱਚੋਂ ਇੱਕ ਛੋਟੀ ਜਿਹੀ ਸੂਰਜ ਦੀ ਕਿਰਨ ਨਜ਼ਰ ਆਈ ਹੈ ਵੀ ਬਾਹਰ ਨਿਕਲ ਸਕਦੇ ਹਾਂ ਇਸ ਹਨੇਰੀ ਸੁਰੰਗ ਚੋਂ। ਇਹ ਮਾਵਾਂ ਭੈਣਾਂ ਦਾ ਇੱਥੇ ਆਉਣਾ ਬਹੁਤ ਵੱਡੀ ਗੱਲ ਹੈ। ਕਹਿੰਦੇ ਮਾਵਾਂ ਦਾ ਆਸ਼ੀਰਵਾਦ ਮਿਲ ਜੇ, ਭੈਣਾਂ ਦੀਆਂ ਦੁਆਵਾਂ ਮਿਲ ਜਾਣ, ਦੁਨੀਆ ਦਾ ਕੋਈ ਮੈਦਾਨ ਐਸਾ ਨਹੀਂ ਜਿਹਨੂੰ ਬੰਦਾ ਫਤਿਹ ਨਾ ਕਰ ਸਕਦਾ ਹੋਵੇ। ਮਾਵਾਂ ਭੈਣਾਂ ਦੀਆਂ ਦੁਆਵਾਂ ਤੇ ਆਸ਼ੀਰਵਾਦ 'ਚ ਬਹੁਤ ਵੱਡੀ ਸ਼ਕਤੀ ਹੈ, ਬਹੁਤ ਵੱਡੀ ਸ਼ਕਤੀ ਹੈ। ਸੋ ਇਸ ਕਰਕੇ ਤੁਹਾਡਾ ਧੰਨਵਾਦ ਹੈ ਜੀ। ਮੈਨੂੰ ਪਤਾ ਸਭ ਤੋਂ ਵੱਧ ਪੀੜਤ ਜੇ ਕੋਈ ਪਤੀ ਨਸ਼ਾ ਕਰਦਾ ਹੈ ਜਾਂ ਪੁੱਤ ਹੈ ਉਹ ਡਰੱਗ ਤੇ ਲੱਗ ਗਿਆ ਜਾਂ ਪਤੀ ਜਾਂ ਬਾਪ ਲੱਗ ਗਿਆ, ਸਭ ਤੋਂ ਵੱਧ ਦੁਖੀ ਜਿਹੜਾ ਉਹ ਆਹ ਤਬਕਾ ਹੁੰਦਾ ਹੈ ਸਾਡੀਆਂ ਮਾਵਾਂ ਭੈਣਾਂ ਵਾਲਾ, ਕਿਉਂਕਿ ਤੁਹਾਨੂੰ ਪਤਾ ਹੁੰਦਾ ਹੁਣ ਚੁੱਲ੍ਹਾ ਚੁੱਲ੍ਹੇ ਨੂੰ ਖਤਰਾ ਪੈਦਾ ਹੋ ਗਿਆ, ਹੁਣ ਘਰ ਬਚਣਾ ਮੁਸ਼ਕਲ ਹੋ ਜਾਊਗਾ। ਇਸੇ ਕਰਕੇ ਜਦੋਂ ਕਿਤੇ ਸਾਡੇ ਐਮ ਐਲ ਏ ਜਾਂ ਸਾਡੇ ਕੋਈ ਅਧਿਕਾਰੀ ਕਿਸੇ ਪਿੰਡ 'ਚ ਜਾਂਦੇ ਨੇ, ਸਭ ਤੋਂ ਪਹਿਲਾਂ ਲੇਡੀ ਸਾਹਮਣੇ ਆਉਂਦੀਆਂ ਨੇ, ਉਹ ਕਹਿੰਦੀਆਂ ਨਸ਼ਾ ਖਤਮ ਕਰਾ ਦਿਓ ਪੁੱਤ, ਤੇ ਪੁੱਤ ਨਸ਼ਾ ਖਤਮ ਕਰਾ ਦਿਓ, ਉਹ ਸਭ ਤੋਂ ਪਹਿਲਾਂ ਕਹਿਣ ਆਉਂਦੀਆਂ ਨੇ ਇਹ ਗੱਲ। ਆ ਪਿੱਛੇ ਤੁਸੀਂ ਇੱਕ ਵੀਡੀਓ ਦੇਖਣੀ ਬਠਿੰਡੇ ਦੀ, ਬਠਿੰਡੇ 'ਚ ਜਦੋਂ ਨਸ਼ਾ ਤਸਕਰ ਦੇ ਘਰੇ ਉਸ ਪਿੰਡ 'ਚ ਬੁਲਡੋਜ਼ਰ ਚੱਲਿਆ, ਜਦੋਂ ਬੁਲਡੋਜ਼ਰ ਨੇ ਉੱਪਰਲੇ ਛੱਜੇ 'ਚ ਪਾ ਕੇ ਪੰਜਾ ਜਿਹਾ ਉਹ ਨੌ ਜੇ ਜਦੋਂ ਥੱਲੇ ਸੁੱਟਿਆ, ਇੱਕ ਲੇਡੀ ਖੜੀ ਸੀ, ਉਹ ਭੱਜ ਕੇ ਲੱਡੂਆਂ ਵਾਲਾ ਡੱਬਾ ਲੈ ਕੇ ਆਈ ਸਾਰੀ ਪੁਲਿਸ ਨੂੰ, ਸਾਰੇ ਪੱਤਰਕਾਰਾਂ ਨੂੰ, ਉਹਨੇ ਲੱਡੂ ਦਿੱਤੇ। ਕਹਿੰਦੀ ਆ ਅਸੀਂ ਸੋਚਿਆ ਨਹੀਂ ਸੀ ਲੱਡੂ ਖਾ ਲਓ, ਇੰਨਾ ਖੁਸ਼ ਹੈ। ਕਹਿੰਦੀ ਸਾਨੂੰ ਐ ਸੀ ਸਾਡੇ ਜਵਾਕ ਵੀ ਐਸ ਘਰ ਦੀਆਂ ਨੀਹਾਂ 'ਚ ਜਿਹੜਾ ਜਾਂ ਗਾਰੇ ਇੱਟਾਂ 'ਚ ਹੀ ਬਸ ਗਲ ਜਾਣਗੇ, ਵੀ ਇਹ ਘਰ ਹੀ ਖਤਮ ਕਰੂਗਾ ਸਾਡੇ ਪਿੰਡ ਨੂੰ। ਇੱਕ ਪਿੰਡ ਜਗਰਾਉਂ ਕੋਲੇ ਸੀ, ਵੈਸੇ ਜਗਰਾਉਂ ਪੁਲਿਸ 'ਚ ਪੈਂਦਾ ਨਾਰੰਗਵਾਲ, ਉੱਥੋਂ ਮੈਂ ਵੀਡੀਓ ਦੇਖੀ ਟੀਵੀ ਤੇ, ਸਰਪੰਚ ਨਾਲ ਗੱਲ ਕੀਤੀ, ਉਹ ਸਰਪੰਚ ਉਹਦਾ ਲੜੀ ਜਾਂਦਾ ਸੀ ਉਹ ਜਨਾਨੀ ਨਾਲ ਵੀ ਤੂੰ ਨਸ਼ੇ ਨਾ ਵੇਚ। ਉਹ ਕਹਿੰਦੀ ਮੈਂ ਤਾਂ ਵੇਚੂੰਗੀ, ਅਸੀਂ ਕਿਹੜਾ ਅੱਜ ਦੇ ਵੇਚਦੇ ਹਾਂ, ਬਹੁਤ ਚਿਰ ਪਹਿਲਾਂ ਤੋਂ ਵੇਚਦੇ ਹਾਂ, ਮੈਂ ਤਾਂ ਵੇਚੂੰਗੀ। ਉਹ ਮੈਂ ਨੰਬਰ ਲੱਭ ਕੇ ਜਦੋਂ ਸਰਪੰਚ ਨਾਲ ਗੱਲ ਕੀਤੀ, ਮੈਂ ਕੀ ਕਹਿੰਦੀ ਸੀ ਇਹ? ਕਹਿੰਦੀ ਐਂ ਕਹਿੰਦੀ ਸੀ ਮੈਂ ਤਾਂ ਵੇਚੂੰਗੀ। ਮੈਂ ਘੰਟਾ ਖੜ ਜਾ ਬਸ, ਇੱਕ ਘੰਟੇ 'ਚ ਪੁਲਿਸ ਆਈ, ਨਾਲੇ ਤਾਂ ਉਹਨੂੰ ਜੇਲ੍ਹ 'ਚ ਲੈ ਗਈ, ਨਾਲੇ ਉਹਦਾ ਘਰ ਢਾਹ ਤਾ ਜੀ। ਮੈਂ ਕਿਹਾ ਸਰਪੰਚ ਸਾਹਿਬ ਹੁਣ ਕਿਵੇਂ ਹੈ? ਕਹਿੰਦਾ ਹੁਣ ਕੋਈ ਨਹੀਂ ਕੁਝ, ਐਂ ਪਿੰਡ 'ਚ ਅਖੰਡ ਪਾਠ ਕਰਾਇਆ ਜੀ, ਇਸ ਤਰ੍ਹਾਂ ਲੱਡੂ ਵੰਡੇ ਨੇ। ਸੋ ਪਿੰਡਾਂ ਦੇ ਲੋਕ ਕਈ ਵਾਰੀ ਪਿੰਡਾਂ ਦੇ ਵਿਰੋਧੀ ਬਣੇ ਫਿਰਦੇ ਨੇ, ਪਰ ਉਹਨਾਂ ਨੂੰ ਪਛਾਣ ਲਓ, ਸਾਨੂੰ ਦੱਸ ਦਿਓ, ਅਸੀਂ ਆਪੇ ਕਰ ਦਾਂਗੇ ਕੰਮ। ਸੋ ਇਸ ਕਰਕੇ ਚਲੋ ਕੋਈ ਨਹੀਂ, ਉਹਨਾਂ ਨੂੰ ਤਾਂ ਤੁਸੀਂ ਸਜ਼ਾ ਦੇਤੀ, ਵੋਟਾਂ 'ਚ ਸਜ਼ਾ ਦੇਤੀ ਜਿਨ੍ਹਾਂ ਨੇ ਇਹ ਕੋਹੜ ਸਾਨੂੰ ਲਾਇਆ, ਪਰ ਜੇ ਦੁਬਾਰਾ ਕਦੇ ਆਉਣ, ਹੁਣ ਮੈਨੂੰ ਇਹ ਸਮਝ ਨਹੀਂ ਆਉਂਦੀ ਕਿਹੜੇ ਮੂੰਹ ਨਾਲ ਆਉਣਗੇ ਉਹ। ਜੇ ਦੁਬਾਰਾ ਕਦੇ ਆਉਣ ਸਵਾਲ ਜ਼ਰੂਰ ਪੁੱਛਿਓ ਵੀ ਬਾਈ ਜੀ ਆਹ ਜਿਹੜੇ ਸਾਡੇ ਪਿੰਡਾਂ ਨੂੰ ਤੁਸੀਂ ਜਿਹੜਾ ਚਿੱਟੇ ਵਾਲਾ ਕੋਹੜ ਦਿੱਤਾ ਸੀਗਾ, ਉਹ 'ਚ ਤੁਹਾਡਾ ਕਿੰਨਾ ਕੁ ਹੱਥ ਸੀਗਾ, ਤੁਹਾਨੂੰ ਕਿਉਂ ਵੋਟਾਂ ਪਾਈਆਂ, ਕਿੰਨੀ ਵਾਰ ਤੁਹਾਨੂੰ ਵੋਟਾਂ ਪਾਈਆਂ, ਪੰਜ ਸਾਲ ਤੂੰ, ਪੰਜ ਸਾਲ ਮੈਂ, ਪੰਜ ਸਾਲ ਤੂੰ, ਪੰਜ ਸਾਲ ਮੈਂ, ਮੈਂ ਆ ਗਿਆ ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਤੂੰ ਆ ਗਿਆ ਤੂੰ ਮੈਨੂੰ ਕੁਛ ਨਾ ਕਹੀਂ, ਆਹ ਫਾਰਮੂਲਾ ਸੀ ਉਹਨਾਂ ਦਾ। ਸੋ ਇਸ ਕਰਕੇ ਜੇ ਕਰਨਾ ਹੋਵੇ ਕੰਮ ਤਾਂ ਹੋ ਜਾਂਦਾ ਹੁੰਦਾ, ਨਕਸ਼ੇ ਬਣਾਉਣੇ ਪੈਂਦੇ ਆ।
ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ। ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ। ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫ਼ਰਾਂ ਦਾ। ਆਪਾਂ ਨਕਸ਼ੇ ਬਣਾ ਕੇ ਸਫ਼ਰਾਂ ਤੇ ਨਿਕਲੇ ਹਾਂ, ਜ਼ਰੂਰ ਮੰਜ਼ਿਲ ਮਿਲੂਗੀ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਮੇਰੇ ਨਾਲ ਲਾ ਦਿਓ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਇੰਨੇ ਪਿਆਰ ਨਾਲ ਤੁਸੀਂ ਮੈਨੂੰ ਸੁਣਿਆ, ਇੰਨੇ ਅ, ਸਤਿਕਾਰ ਨਾਲ ਤੁਸੀਂ ਮੈਨੂੰ ਸੁਣਿਆ ਔਰ ਜਿਉਂਦੇ ਵਸਦੇ ਰਹੋ, ਆਬਾਦ ਰਹੋ, ਜ਼ਿੰਦਾਬਾਦ ਰਹੋ। ਬਹੁਤ ਬਹੁਤ ਤੁਹਾਨੂੰ ਦੁਆਵਾਂ ਇਸ ਗੱਲ ਦੀਆਂ, ਤਰੱਕੀਆਂ ਕਰੋ ਔਰ ਪੜ੍ਹੋ ਔਰ ਉੱਚੇ ਅਹੁਦਿਆਂ ਤੇ ਬੱਚਿਆਂ ਨੂੰ ਪਹੁੰਚਾਈਏ ਤਾਂ ਕਿ ਆਹ ਦਲਦਲਾਂ ਚੋਂ ਨਿਕਲ ਕੇ ਆਪਾਂ ਪੰਜਾਬ 'ਚ ਫੇਰ ਦੁਬਾਰਾ ਭੰਗੜੇ ਪਾਈਏ, ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ।
ਧੰਨਵਾਦ ਸਰ, ਬਹੁਤ ਬਹੁਤ।